ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਕਿ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਮੈਂ ਚੱਲਿਆ ਆਪਣੇ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਸਥਾਨ ਤਖਤ ਸ੍ਰੀ ਹਰਿਮੰਦਰ ਸਾਹਿਬ, ਜੋ ਕਿ ਪਟਨਾ ਬਿਹਾਰ ਵਿੱਚ ਸਥਿਤ ਹੈ। ਤੇ ਚਲੋ ਕਰਦੇ ਹਾਂ ਦਰਸ਼ਨ ਤੇ ਤੁਹਾਨੂੰ ਵੀ ਕਰਾਉਂਦੇ ਹਾਂ।
ਮੈਂ ਤੇ ਮੇਰਾ ਸਾਥੀ ਜਸਵਿੰਦਰ ਅਸੀਂ ਘਰੋਂ ਸਵਖਤੇ ਹੀ ਤੁਰ ਪਏ। ਲੁਧਿਆਣੇ ਸਟੇਸ਼ਨ 'ਤੇ ਜਾ ਕੇ ਅਸੀਂ ਟ੍ਰੇਨ ਫੜਨੀ ਸੀ ਅਤੇ ਲੁਧਿਆਣੇ ਪਹੁੰਚ ਗਿਆ ਜੀ। ਇੱਕ ਟ੍ਰੇਨ ਆਉਂਦੀ ਸੀ, ਇੱਕ ਜਾਂਦੀ ਸੀ ਅਤੇ ਥੋੜ੍ਹਾ ਸਮਾਂ ਵੇਟ ਕਰਨ ਤੋਂ ਬਾਅਦ ਅਸੀਂ ਜਿਹੜੀ ਟ੍ਰੇਨ 'ਚ ਚੜ੍ਹਨਾ ਸੀ ਉਹ ਵੀ ਪਹੁੰਚ ਗਈ। ਟ੍ਰੇਨ ਚੜ੍ਹ ਕੇ ਲੱਭੀਆਂ ਸੀਟਾਂ ਅਤੇ ਥੋੜ੍ਹੇ ਸਮੇਂ ਬਾਅਦ ਲੱਗੀ ਭੁੱਖ।
ਦਹੀਂ ਨਾਲ ਪਨੀਰ ਦੇ ਪਰੌਂਠੇ ਕਿਹੜੇ ਨੇ?
ਪਨੀਰ ਵਾਲੇ।
ਹਾਂ।
ਬੈਠੇ ਬੈਠੇ ਥੱਕ ਗਏ ਅਤੇ ਮੈਂ ਚਲਿਆ ਗਿਆ ਟਾਕੀ ਕੋਲ ਅਤੇ ਦਿਖਾਉਣਾ ਤੁਹਾਨੂੰ ਬਾਹਰ ਦਾ ਦ੍ਰਿਸ਼। ਬੜੀ ਦੂਰ ਦੂਰ ਤੱਕ ਹਰਿਆਲੀ ਸੀ, ਬਹੁਤ ਸੋਹਣਾ ਦ੍ਰਿਸ਼ ਸੀਗਾ। ਕਈ ਤਰ੍ਹਾਂ ਦਾ ਸਾਨੂੰ ਵਾਤਾਵਰਨ ਦੇਖਣ ਨੂੰ ਮਿਲਿਆ। ਰਸਤੇ ਵਿੱਚ ਬਾਰਿਸ਼ ਵੀ ਆ ਗਈ ਸੀ। ਰਾਤ ਪੈ ਗਈ ਅਤੇ ਫਿਰ ਅਸੀਂ ਕੀਤਾ ਆਰਾਮ, ਥੋੜ੍ਹਾ ਚਿਰ ਆਪਣੀ ਨੀਂਦ ਪੂਰੀ ਕੀਤੀ। ਸਵੇਰ ਹੁੰਦਿਆਂ ਹੀ ਅਸੀਂ ਪਹੁੰਚ ਗਏ ਪਟਨਾ ਸਾਹਿਬ ਦੇ ਸਟੇਸ਼ਨ 'ਤੇ। ਉੱਥੇ ਜਾ ਕੇ ਮੂੰਹ ਹੱਥ ਧੋਤਾ, ਥੋੜ੍ਹੇ ਜਿਹੇ ਫਰੈਸ਼ ਹੋਏ ਅਤੇ ਫਿਰ ਅਸੀਂ ਫੜੀ ਬੱਸ, ਜੋ ਕਿ ਗੁਰਦੁਆਰਾ ਸਾਹਿਬ ਤੱਕ ਫਰੀ ਸੇਵਾ ਲਗਾਈ ਹੋਈ ਆ ਉੱਥੋਂ ਦੀ ਕਮੇਟੀਆਂ ਨੇ। ਇਹ ਬੱਸ ਸਾਨੂੰ ਗੁਰਦੁਆਰਾ ਸ਼੍ਰੀ ਬਾਲ ਲੀਲਾ ਸਾਹਿਬ ਲੈ ਕੇ ਜਾਣ ਵਾਲੀ ਸੀ ਅਤੇ ਜਿੱਥੇ ਦਾ ਦ੍ਰਿਸ਼ ਤੁਸੀਂ ਦੇਖ ਸਕਦੇ ਹੋ। ਇਹ ਸਰਾਂ ਬਣਾਈ ਗਈ ਆ ਲੋਕਾਂ ਦੇ ਰਹਿਣ ਵਾਸਤੇ, ਜਿਵੇਂ ਇੱਕ ਫਾਈਵ ਸਟਾਰ ਹੋਟਲ ਹੁੰਦਾ ਨਾ, ਇੱਦਾਂ ਦੀ ਮੰਜ਼ਿਲ ਬਣਾਈ ਗਈ ਆ। ਬਹੁਤ ਸੋਹਣਾ ਪ੍ਰਬੰਧ ਆ, ਨਾਲ ਹੀ ਗੁਰਦੁਆਰਾ ਸਾਹਿਬ ਆ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇੱਕ ਲਗਜ਼ਰੀ ਲੁੱਕ ਦਿੱਤੀ ਗਈ ਆ ਇਸ ਸਰਾਂ ਨੂੰ। ਛੇ ਮੰਜ਼ਲੀ ਇਮਾਰਤ ਹੈ ਘੱਟੋ ਘੱਟ ਅਤੇ ਲਿਫਟ ਦਾ ਪ੍ਰਬੰਧ ਵੀ ਹੈ। ਬਹੁਤ ਸੋਹਣਾ ਤਿਆਰ ਕੀਤਾ ਗਿਆ ਇਸ ਨੂੰ। ਅਤੇ ਅਸੀਂ ਫਿਰ ਲਿਆ ਕਮਰਾ, ਜਿਹੜਾ ਕਿ ਦੇਖਣ ਨੂੰ ਬਹੁਤ ਸ਼ਾਨਦਾਰ ਲੱਗ ਰਿਹਾ ਸੀ, ਵਿਦ ਏ ਸੀ, ਜਿਹਦਾ ਕਿ ਕਿਰਾਇਆ ਸਿਰਫ ਚੌਵੀ ਘੰਟੇ ਲਈ ਪੰਜ ਸੌ ਸੀ। ਨਹਾ ਧੋ ਕੇ ਫਰੈਸ਼ ਹੋ ਕੇ ਅਸੀਂ ਚੱਲੇ ਗੁਰਦੁਆਰਾ ਸਾਹਿਬ ਵਿਖੇ ਮੱਥਾ ਟੇਕਣ। ਇਹ ਆ ਗੁਰਦੁਆਰਾ ਸ਼੍ਰੀ ਬਾਲ ਲੀਲਾ ਮੈਣੀ ਸੰਗਤ ਸਾਹਿਬ ਜੀ, ਜਿੱਥੋਂ ਦਾ ਇਤਿਹਾਸ ਤੁਸੀਂ ਪੌਜ਼ ਕਰਕੇ ਪੜ੍ਹ ਸਕਦੇ ਹੋ।
ਇਹ ਨੱਕ ਵਿੱਚ ਦੋ ਛੇਕ ਨੇ, ਇੱਕ ਨੱਕ ਦਾ ਛੇਕ ਗਰਮ ਹੁੰਦਾ ਹੈ, ਇੱਕ ਦਾ ਸੇਕ ਠੰਡਾ ਹੁੰਦਾ ਹੈ। ਜਦੋਂ ਸਾਧ ਸੰਗਤ ਜੀ ਹਮੇ
ਗੁਰਦੁਆਰਾ ਬਾਲ ਲੀਲਾ ਸਾਹਿਬ ਮੱਥਾ ਟੇਕਣ ਤੋਂ ਬਾਅਦ ਅਸੀਂ ਚਲੇ ਗਏ ਤਖਤ ਸ੍ਰੀ ਹਰਿਮੰਦਰ ਸਾਹਿਬ, ਜੋ ਕਿ ਗੁਰਦੁਆਰਾ ਬਾਲ ਲੀਲਾ ਸਾਹਿਬ ਤੋਂ ਪੰਜ ਸੌ ਮੀਟਰ ਦੀ ਦੂਰੀ ਤੇ ਆ। ਅਸੀਂ ਪਹੁੰਚ ਚੁੱਕੇ ਹਾਂ ਤਖਤ ਸ੍ਰੀ ਹਰਿਮੰਦਰ ਸਾਹਿਬ, ਜੋ ਕਿ ਆਪਣੇ ਪੰਜ ਤਖਤਾਂ ਵਿੱਚੋਂ ਇੱਕ ਹੈ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਦ੍ਰਿਸ਼ ਹੈ। ਫਿਰ ਅਸੀਂ ਗਏ ਮੱਥਾ ਟੇਕਣ ਤੇ ਤੁਹਾਨੂੰ ਅੰਦਰ ਵੀ ਦਿਖਾਵਾਂਗੇ ਕਿੰਨੀ ਸੋਹਣੀ ਬਣਾਵਟ ਹੈ ਅੰਦਰੋਂ।
पैसा डाल के चले आएंगे। जो डाल के आओ।
ਵੈਸੇ ਤਾਂ ਇੱਥੇ ਵੀਡੀਓ ਤੇ ਫੋਟੋ ਬਣਾਉਣਾ ਮਨਾ ਗਾ, ਪਰ ਲੋਕ ਹਟਦੇ ਨਹੀਂ, ਹੱਥ ਜੋੜ ਕੇ ਮੱਥਾ ਟੇਕ ਰਹੇ ਆ, ਪਰ ਲੋਕ ਥੋੜ੍ਹਾ ਜਿਹਾ ਜ਼ਿਆਦਾ ਕਰਦੇ ਨੇ। ਫਿਰ ਸਾਡੀ ਇੱਕ ਬਾਬਾ ਜੀ ਨੇ ਸੇਵਾ ਲਾਈ ਕਿ ਜਿਹੜੇ ਗਲਤ ਫੋਟੋਆਂ ਖਿੱਚਦੇ ਆ ਉਹਨਾਂ ਨੂੰ ਰੋਕੋ, ਤੇ ਭਰਾ ਫਿਰ ਕਹਿਣ ਗਿਆ। ਬਾਅਦ ਵਿੱਚ ਥੋੜ੍ਹਾ ਸਮਾਂ ਅਸੀਂ ਜੋੜਾ ਘਰ ਵਿੱਚ ਸੇਵਾ ਨਿਭਾਈ ਤੇ ਫਿਰ ਸ਼ੁਰੂ ਹੋਇਆ ਸਾਡਾ ਦੂਜਾ ਦਿਨ। ਅਸੀਂ ਨਹਾ ਧੋ ਕੇ ਫਰੈਸ਼ ਹੋ ਕੇ ਨੇੜੇ ਤੇੜੇ ਦੇ ਜਿੰਨੇ ਵੀ ਗੁਰਦੁਆਰਾ ਸਾਹਿਬ ਸੀ ਉਹਨਾਂ ਦੇ ਦਰਸ਼ਨ ਕਰਨ ਚੱਲ ਪਏ। ਸਭ ਤੋਂ ਪਹਿਲਾਂ ਨੇੜੇ ਦਾ ਗੁਰਦੁਆਰਾ ਜੋ ਕਿ ਕੰਗਣ ਘਾਟ ਹੈ, ਜਿੱਥੋਂ ਦਾ ਦ੍ਰਿਸ਼ ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸਕੂਨ ਵਾਲੀ ਜਗ੍ਹਾ ਸੀ। ਇਹ ਆ ਗੁਰਦੁਆਰਾ ਸ਼੍ਰੀ ਕੰਗਨ ਘਾਟ ਸਾਹਿਬ, ਜੋ ਕਿ ਮਹਾਰਾਜਾ ਰਣਜੀਤ ਸਿੰਘ ਵੇਲੇ ਉਸਾਰਿਆ ਗਿਆ ਸੀ। ਇਹ ਹੁਣ ਨਵੀਂ ਇਮਾਰਤ ਦੀ ਉਸਾਰੀ ਚੱਲ ਰਹੀ ਹੈ। ਉਸ ਤੋਂ ਬਾਅਦ ਮੱਥਾ ਟੇਕਿਆ ਤੇ ਬਾਬਾ ਜੀ ਨੇ ਸਾਨੂੰ ਇਤਿਹਾਸ ਬਾਰੇ ਦੱਸਿਆ ਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਬਚਪਨ ਵਿੱਚ ਖੇਡਿਆ ਕਰਦੇ ਸਨ ਤਾਂ ਇੱਥੇ ਉਹਨਾਂ ਨੇ ਕੰਗਣ ਦਰਿਆ ਵਿੱਚ ਸੁੱਟ ਦਿੱਤਾ ਸੀ, ਤੇ ਉਸ ਤੋਂ ਬਾਅਦ ਜਦੋਂ ਮਾਤਾ ਜੀ ਨੇ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕੰਗਣ ਕਿੱਥੇ ਸੁੱਟ ਦਿੱਤਾ, ਤਾਂ ਉਹਨਾਂ ਨੇ ਦੂਜਾ ਕੰਗਣ ਵੀ ਆਪਣਾ ਕੱਢ ਕੇ ਇਸ ਦਰਿਆ ਵਿੱਚ ਸੁੱਟ ਦਿੱਤਾ ਸੀ। ਤੇ ਮਾਤਾ ਜੀ ਨੇ ਸਿਪਾਹੀਆਂ ਨੂੰ ਕਿਹਾ ਵੀ ਇੱਥੋਂ ਕੰਗਣ ਲੱਭੋ, ਤੇ ਜਦੋਂ ਸਿਪਾਹੀਆਂ ਨੇ ਇੱਥੋਂ ਕੰਗਣ ਲੱਭਣੇ ਸ਼ੁਰੂ ਕੀਤੇ ਤਾਂ ਦੇਖਿਆ ਕਿ ਹਜ਼ਾਰਾਂ ਹੀ ਕੰਗਣ ਇਸ ਦਰਿਆ ਵਿੱਚ ਮਿਲੇ।
बच्चे हो जाएगा। चार साल है, पाँच साल है?
ਪੰਜ ਚਾਰ ਚਾਰ ਦਿਨਾਂ ਪੰਜਾ
ज़्यादा ज़्यादा तंदुरुस्त है तो और बढ़ा करो।
ਨਹੀਂ, ਆਪਾਂ
नहीं।
महाराज भाई।
ਜਿਵੇਂ ਬਾਬਾ ਜੀ ਨੇ ਇਤਿਹਾਸ ਦੱਸਿਆ ਸਾਰਾ ਤੇ ਗੁਰਦੁਆਰਿਆਂ ਬਾਰੇ ਦੱਸਿਆ ਤੇ ਜਿਹੜੀ ਕੰਗਣ ਦਾ ਇਤਿਹਾਸ ਸੀਗਾ ਉਹਦੇ ਬਾਰੇ ਦੱਸਿਆ, ਤੇ ਮੈਨੂੰ ਵੀ ਬਾਬਾ ਜੀ ਨੇ ਕੜਾ ਦਿੱਤਾ, ਕੰਗਣ ਦਿੱਤਾ ਇੱਕ, ਭਰਾ ਨੂੰ ਵੀ ਦਿੱਤਾ ਘਰੇ ਬੱਚਿਆਂ ਵਾਸਤੇ। ਜ਼ਰੂਰ ਆਓ, ਇਤਿਹਾਸ ਨਾਲ ਜਾਣੂ ਹੋਵੋ। ਗਰਮੀ ਬਹੁਤ ਜ਼ਿਆਦਾ ਆ ਭਾਈ, ਅੱਜ ਅਸੀਂ ਪੈਦਲ ਜਾ
ਕੋਈ ਪੱਗ ਵਾਲਾ ਨਹੀਂ ਦਿਖਦਾ ਹੈਗਾ ਜਿਹੜੇ ਵੀ ਸਾਨੂੰ ਦੇਖਦੇ।
ਦੂਰ ਦੂਰ ਤੱਕ ਕੋਈ ਸਰਦਾਰ ਨਹੀਂ ਦਿਖਦਾ ਬਿਹਾਰ ਦੇ ਵਿੱਚ, ਤੇ ਸਾਨੂੰ ਦੇਖਦੇ ਨੇ ਤਾਂ ਹੈਰਾਨੀ ਜਿਹੀ ਨਾਲ ਦੇਖਦੇ ਨੇ ਜਦੋਂ ਕੋਈ ਦੇਖਦਾ।
ਇਹ ਆ ਗੁਰਦੁਆਰਾ ਸ਼੍ਰੀ ਸਨਾਰ ਟੋਲੀ ਸਾਹਿਬ।
ਪਟਨਾ ਤੋਂ ਬਾਹਰ ਗਊ ਘਾਟ ਭਗਤ ਜੈਤਾ ਕੋਲ ਖੜੇ ਆ। ਮਰਦਾਨੇ ਨੂੰ ਉੱਪਰ ਉੱਠ ਤੇ ਇੱਕ ਪੱਥਰ ਉਠਾ ਕੇ ਦਿੱਤਾ ਤੇ ਕਿਹਾ।
ਇੱਥੋਂ ਦਾ ਇਤਿਹਾਸ ਤੁਸੀਂ ਵੀਡੀਓ ਨੂੰ ਪੌਜ਼ ਕਰਕੇ ਪੜ੍ਹ ਸਕਦੇ ਹੋ। ਤੇ ਫਿਰ ਅਸੀਂ ਚੱਲ ਪਏ ਗੁਰਦੁਆਰਾ ਗਊਘਾਟ ਸਾਹਿਬ, ਜੋ ਕਿ ਸੁਨਾਰ ਟੋਲੀ ਗੁਰਦੁਆਰੇ ਤੋਂ ਡੇਢ ਦੋ ਕਿਲੋਮੀਟਰ ਦੀ ਦੂਰੀ ਤੇ ਸੀ। ਇਸ ਸਥਾਨ ਤੇ ਗੁਰੂ ਤੇਗ ਬਹਾਦਰ ਜੀ ਆਪਣਾ ਘੋੜਾ ਬੰਨ੍ਹਿਆ ਕਰਦੇ ਸਨ। ਇਸ ਤੋਂ ਇਲਾਵਾ ਇੱਥੇ ਮਾਤਾ ਗੁਜਰੀ ਜੀ ਦੀ ਚੱਕੀ ਵੀ ਰੱਖੀ ਹੋਈ ਹੈ, ਜਿਹਦੇ ਦਰਸ਼ਨ ਤੁਸੀਂ ਕਰ ਸਕਦੇ ਹੋ।
ਗੁਰਦੁਆਰਿਆਂ ਦੇ ਦਰਸ਼ਨ ਕਰਨ ਤੋਂ ਬਾਅਦ ਹੁਣ ਅਸੀਂ ਪਹੁੰਚੇ ਆਂਗੇ ਭੱਦਰ ਘਾਟ। ਆਹ ਦੇਖੋ, ਤੁਹਾਨੂੰ ਦਿਖਾਉਣਾ ਦ੍ਰਿਸ਼ ਦੂਰ ਦੂਰ ਤੱਕ ਪਾਣੀ ਓ ਪਾਣੀ। ਲਓ ਜੀ, ਸੰਗਤ ਥੱਕ ਗਈ ਹੈ, ਲਿਫਟ 'ਚ ਵੀ ਬਹਿ ਕੇ ਜਾ ਰਹੇ ਨੇ ਹੁਣ ਉੱਪਰ।
ਥੋੜ੍ਹਾ ਸਮਾਂ ਆਰਾਮ ਕਰਨ ਤੋਂ ਬਾਅਦ ਅਸੀਂ ਸ਼ਾਮ ਨੂੰ ਫਿਰ ਗੁਰਦੁਆਰਾ ਸਾਹਿਬ ਜਾਣ ਲੱਗੇ। ਉੱਥੋਂ ਦਾ ਸ਼ਾਮ ਦਾ ਮਾਹੌਲ ਤੁਸੀਂ ਦੇਖ ਸਕਦੇ ਹੋ। ਫਿਰ ਕੁਝ ਸਮਾਂ ਅਸੀਂ ਸੇਵਾ ਨਿਭਾਈ ਉੱਥੋਂ ਦੇ ਜੋੜੇ ਘਰ ਵਿੱਚ। ਫਿਰ ਬਾਹਰ ਆ ਕੇ ਅਸੀਂ ਪੀਤੀ ਪਟਨੇ ਦੀ ਸਪੈਸ਼ਲ ਮਿੱਠੀ ਲੱਸੀ।
ਸ਼੍ਰੀ ਪਟਨਾ ਸਾਹਿਬ ਵਿਖੇ ਅੱਜ ਸਾਡਾ ਆਖਰੀ ਦਿਨ, ਤੇ ਹੁਣ ਹੇਠਾਂ ਚੱਲ ਕੇ ਮੱਥਾ ਟੇਕਦੇ ਹਾਂ, ਥੋੜਾ ਟਾਈਮ ਸੇਵਾ ਵੀ ਜ਼ਰੂਰ ਕਰਾਵਾਂਗੇ, ਉਸ ਤੋਂ ਬਾਅਦ ਫਿਰ ਵਾਪਸੀ ਦੀਆਂ ਤਿਆਰੀਆਂ।
ਬਾਲ ਲੀਲਾ ਗੁਰਦੁਆਰਾ ਸਾਹਿਬ ਵਿੱਚ ਪੂਰੀਆਂ ਅਤੇ ਛੋਲਿਆਂ ਦਾ ਪ੍ਰਸਾਦ ਦਿੱਤਾ ਜਾਂਦਾ। ਉਸ ਤੋਂ ਬਾਅਦ ਥੋੜ੍ਹਾ ਸਮਾਂ ਅਸੀਂ ਲੰਗਰ ਹਾਲ ਵਿੱਚ ਸੇਵਾ ਨਿਭਾਈ। ਇੱਥੋਂ ਦਾ ਲੰਗਰ ਬਹੁਤ ਹੀ ਸਵਾਦ ਅਤੇ ਬਹੁਤ ਹੀ ਵਧੀਆ ਤਰੀਕੇ ਨਾਲ ਤਿਆਰ ਕੀਤਾ ਜਾਂਦਾ। ਇਹ ਤੁਸੀਂ ਦੇਖ ਸਕਦੇ ਹੋ ਪਟਨਾ ਸਿਟੀ, ਜਿਹੜਾ ਕਿ ਇੱਥੋਂ ਵਿਊ ਬਹੁਤ ਸੋਹਣਾ ਨਜ਼ਰ ਆ ਰਿਹਾ ਸੀ। ਅਤੇ ਫਿਰ ਅਸੀਂ ਕਰਨ ਲੱਗ ਪਏ ਸਫ਼ਰ ਦੀਆਂ ਤਿਆਰੀਆਂ। ਸਮਾਨ ਲੈ ਲਿਆ ਕਿਉਂਕਿ ਟ੍ਰੇਨ ਵਿੱਚ ਕੁਝ ਖਾਣ ਨੂੰ ਚੰਗਾ ਨਹੀਂ ਮਿਲਦਾ। ਅੱਜ ਸਾਡੀ ਘਰ ਵਾਪਸੀ ਸੀ, ਇਸ ਕਰਕੇ ਅਸੀਂ ਬੱਚਿਆਂ ਲਈ ਅਤੇ ਘਰਦਿਆਂ ਲਈ ਸਮਾਨ ਖਰੀਦਣ ਲੱਗੇ।
ਸਤਿ ਸ੍ਰੀ ਅਕਾਲ ਜੀ। ਆ ਜਵਾਕਾਂ ਕੰਮ ਬਹੁਤ ਔਖਾ ਜੀ।
ਬਾਹਲੇ ਮਹਿੰਗੇ ਆ ਇੱਥੇ ਖਿਡੌਣੇ। ਆਪਣੇ ਜਿਹੜੀ ਚੀਜ਼ ਸੱਠ ਰੁਪਏ ਦੀ ਮਿਲਦੀ ਆ, ਇੱਥੇ ਘੱਟੋ ਘੱਟ ਡੇਢ ਸੌ ਦੋ ਸੌ ਦੀ ਮਿਲਦੀ ਆ।
ਅਤੇ ਫਿਰ ਹੋ ਗਈ ਸਵੇਰ। ਅਸੀਂ ਦੋ ਢਾਈ ਵਜੇ ਨੂੰ ਲਗਭਗ ਪਟਨਾ ਸਾਹਿਬ ਦੇ ਸਟੇਸ਼ਨ 'ਤੇ ਪਹੁੰਚ ਗਏ ਸੀ। ਅੱਖਾਂ ਵਿੱਚ ਨੀਂਦ ਵੀ ਰੜਕਦੀ ਹੈ।
ਛੱਬੀ ਸਤਾਈ ਘੰਟਿਆਂ ਦੇ ਸਫ਼ਰ ਤੋਂ ਬਾਅਦ ਅਸੀਂ ਘਰ ਵਾਪਸ ਪਹੁੰਚ ਚੁੱਕੇ ਹਾਂ। ਤੇ ਕਿੱਦਾਂ ਦਾ ਲੱਗਿਆ ਸਾਡਾ ਇਹ ਸਫ਼ਰ, ਸਾਡੀ ਇਹ ਯਾਤਰਾ, ਜ਼ਰੂਰ ਦੱਸਿਓ। ਤੇ ਸਾਡੀਆਂ ਹੋਰ ਯਾਤਰਾਵਾਂ ਦੇਖਣ ਦੇ ਲਈ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਧੰਨਵਾਦ।